ਦੋਸਤੋ, ਇਸ ਸਮੇਂ ਦੀ ਖਬਰ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਸਾਹਮਣੇ ਆਈ ਆ। ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਫੈਕਟਰੀ ਦੇ ਮਾਲਕਾਂ ਵੱਲੋਂ ਲੜਕੀਆਂ ਤੇ ਇਲਜ਼ਾਮ ਲਗਾਏ ਗਏ ਅਤੇ ਉਹਨਾਂ ਨੂੰ ਮੂੰਹ ਕਾਲਾ ਕਰਕੇ ਤਿੰਨ ਲੜਕੀਆਂ ਅਤੇ ਉਸ ਦੀ ਮਾਂ ਸਮੇਤ ਉਹਨਾਂ ਨੂੰ ਸਾਰੇ ਪਿੰਡ ਵਿੱਚ ਗੇੜੇ ਕਢਾਏ ਗਏ, ਜਿਸ ਦੇ ਦੌਰਾਨ ਉਹਨਾਂ ਦੇ ਗਲਾਂ ਵਿੱਚ ਤਖਤੀਆਂ ਪਾਈਆਂ ਗਈਆਂ ਅਤੇ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ। ਪੂਰੀ ਖਬਰ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਜਾਣਕਾਰੀ ਦੇ ਅਨੁਸਾਰ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਅੱਜ ਜੋ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੋ ਕਿ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਲੜਕੀ, ਜਿੱਥੇ ਕਿ ਇੱਕ ਮਾਂ ਅਤੇ ਉਸ ਦੀਆਂ ਤਿੰਨ ਬੇਟੀਆਂ ਹੁੰਦੀਆਂ ਨੇ, ਉਹਨਾਂ ਤੇ ਇੱਕ ਫੈਕਟਰੀ ਦੇ ਮਾਲਕ ਵੱਲੋਂ ਉਹਨਾਂ ਤੇ ਇਹ ਇਲਜ਼ਾਮ ਲਗਾਏ ਗਏ ਨੇ ਕਿ ਉਹ ਉੱਥੇ ਕੰਮ ਕਰਦੀਆਂ ਸੀ, ਜਿਸ ਦੇ ਦੌਰਾਨ ਉਹਨਾਂ ਨੇ ਉੱਥੋਂ ਕੱਪੜੇ ਚੋਰੀ ਕਰ ਲਏ ਅਤੇ ਜਦੋਂ ਹੀ ਮਾਲਕ ਨੂੰ ਪਤਾ ਲੱਗਦਾ ਹੈ ਅਤੇ ਉਹ ਉਸ ਉਹਨਾਂ ਨੂੰ ਅਜਿਹੀ ਭੈੜੀ ਅਤੇ ਅਜਿਹੀ ਭਿਆਨਕ ਸਜ਼ਾ ਦਿੰਦੇ ਨੇ। ਉਹ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ ਕਿ ਅਸਲ ਵਿੱਚ ਜਦੋਂ ਹੀ ਉੱਥੋਂ ਦੇ ਮਾਲਕਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਤਿੰਨਾਂ ਲੜਕੀਆਂ ਅਤੇ ਉਸ ਦੀ ਮਾਂ ਸਮੇਤ ਅਤੇ ਉਸ ਦਾ ਇੱਕ ਭਰਾ ਵੀ ਹੁੰਦਾ ਹੈ, ਉਹਨਾਂ ਚਾਰਾਂ ਨੂੰ ਉਹਨਾਂ ਦਾ ਮੂੰਹ ਕਾਲਾ ਕੀਤਾ ਜਾਂਦਾ ਹੈ ਅਤੇ ਉਹਨਾਂ ਦੇ ਗਲਾਂ ਵਿੱਚ ਲੱਕੜ ਦੀਆਂ ਤਖਤੀਆਂ ਪਾ ਕੇ, ਜਿਨ੍ਹਾਂ ਉੱਪਰ ਲਿਖਿਆ ਹੁੰਦਾ ਹੈ ਕਿ ਮੈਂ ਚੋਰ ਹਾਂ, ਉਹ ਉਹਨਾਂ ਦੇ ਗਲਾਂ ਵਿੱਚ ਪਾਈਆਂ ਜਾਂਦੀਆਂ ਹਨ ਅਤੇ ਗਲੀਆਂ ਵਿੱਚ ਉਹਨਾਂ ਦਾ ਜਲੂਸ ਕਢਾਇਆ ਜਾਂਦਾ ਹੈ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਉਹਨਾਂ ਤੇ ਇਹ ਇਲਜ਼ਾਮ ਲਗਾਏ ਗਏ ਸੀ ਕਿ ਪਹਿਲਾਂ ਉਹ ਜਦੋਂ ਫੈਕਟਰੀ 'ਚ ਕੰਮ ਕਰਦੀਆਂ ਸੀ ਅਤੇ ਉਹਨਾਂ ਨੇ ਇੱਥੋਂ ਕੱਪੜੇ ਵੀ ਚੋਰੀ ਕੀਤੇ ਹਨ, ਜਿਸ ਦੇ ਦੌਰਾਨ ਜਦੋਂ ਹੀ ਉਹਨਾਂ ਨੂੰ ਇਹ ਪਤਾ ਲੱਗਦਾ ਹੈ, ਸਾਰਾ ਮਾਮਲਾ ਪਤਾ ਲੱਗਦਾ ਹੈ, ਤਾਂ ਮਾਲਕਾਂ ਵੱਲੋਂ ਅਤੇ ਉੱਥੋਂ ਦੇ ਸਟਾਫ ਵੱਲੋਂ ਇਹ ਗੰਦੀ ਕਰਤੂਤ ਕੀਤੀ ਜਾਂਦੀ ਹੈ ਅਤੇ ਜਦੋਂ ਹੀ ਇਸ ਦੀ ਵੀਡੀਓ ਵਾਇਰਲ ਹੁੰਦੀ ਹੈ, ਜੋ ਸੋਸ਼ਲ ਮੀਡੀਆ ਤੇ ਪਹੁੰਚ ਜਾਂਦੀ ਹੈ, ਜੋ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਆ, ਉਹ ਪੁਲਿਸ ਤੱਕ ਵੀ ਪਹੁੰਚ ਜਾਂਦੀ ਹੈ, ਜਿਸ ਦੇ ਦੌਰਾਨ ਤੁਰੰਤ ਹੀ ਉੱਥੇ ਪੁਲਿਸ ਵੀ ਮੌਜੂਦ ਹੋ ਜਾਂਦੀ ਹੈ ਤੇ ਪੁਲਿਸ ਵੱਲੋਂ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਬਿਆਨ ਨੇ ਕਿ ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ। ਜੇਕਰ ਜੇ ਕੋਈ ਇਹੋ ਜਿਹੀ ਗੱਲ ਵੀ ਸੀ ਜਾਂ ਚੋਰੀ ਦੀ ਜਾਂ ਕੋਈ ਹੋਰ ਮਾਮਲਾ ਸੀ ਤਾਂ ਉਹ ਸਾਡੇ ਨਾਲ ਆ ਕੇ ਦੱਸਦੇ, ਅਸੀਂ ਆਪਣਾ ਕੰਮ ਕਰਦੇ, ਤੁਹਾਨੂੰ ਕਾਨੂੰਨ ਹੱਥ ਵਿੱਚ ਲੈਣ ਦੀ ਕੀ ਲੋੜ ਸੀ। ਜਿਸ ਦੇ ਦੌਰਾਨ ਪੁਲਿਸ ਵੱਲੋਂ ਵੀ ਇਹ ਬਿਆਨ ਦਿੱਤੇ ਗਏ ਨੇ ਅਤੇ ਕਿਹਾ ਗਿਆ ਹੈ ਕਿ ਹੁਣ ਤੁਹਾਡੇ ਤੇ ਅਸੀਂ ਸਖਤ ਕਾਰਵਾਈ ਕਰਾਂਗੇ, ਜਿਸ ਦੇ ਦੌਰਾਨ ਤੁਸੀਂ ਇਹ ਗੰਦੀ ਕਰਤੂਤ ਕੀਤੀ ਹੈ। ਤਿੰਨ ਲੜਕੀਆਂ ਅਤੇ ਉਸ ਦੀ ਮਾਂ ਨੂੰ ਸਾਰੇ ਹੀ ਸਮਾਜ ਵਿੱਚ ਉਹਨਾਂ ਨੇ ਉਹਨਾਂ ਦਾ ਕਾਲਾ ਮੂੰਹ ਕੀਤਾ, ਜਿਸ ਦੇ ਦੌਰਾਨ ਉਹਨਾਂ ਦੇ ਗਲਾਂ ਵਿੱਚ ਤਖਤੀਆਂ ਵੀ ਪਾਈਆਂ ਗਈਆਂ ਅਤੇ ਉਹਨਾਂ ਨੂੰ ਸਾਰੇ ਸਮਾਜ ਵਿੱਚ ਬੇਇੱਜ਼ਤ ਕੀਤਾ ਗਿਆ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ।
ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਲੁਧਿਆਣਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਤਿੰਨ ਲੜਕੀਆਂ ਅਤੇ ਉਸ ਦੀ ਮਾਂ ਸਮੇਤ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਉਹਨਾਂ ਦਾ ਸਮਾਜ ਵਿੱਚ ਮੂੰਹ ਕਾਲਾ ਕੀਤਾ ਗਿਆ ਅਤੇ ਉਹਨਾਂ ਦੇ ਗਲਾਂ ਵਿੱਚ ਤਖਤੀਆਂ ਵੀ ਪਾਈਆਂ ਗਈਆਂ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਤਿੰਨ ਲੜਕੀਆਂ ਅਤੇ ਉਸ ਦੀ ਜੋ ਮਾਤਾ ਹੁੰਦੀ ਹੈ, ਉਹ ਫੈਕਟਰੀ ਵਿੱਚ ਕੰਮ ਕਰਦੀਆਂ ਹੁੰਦੀਆਂ ਹਨ, ਜਿਹੜੀ ਕਿ ਦੀਪ ਕਲੈਕਸ਼ਨ ਦੇ ਨਾਮ ਨਾਲ ਉਸ ਨੂੰ ਜਾਣਿਆ ਜਾਂਦਾ ਹੈ। ਜਿਸ ਦੇ ਦੌਰਾਨ ਜਦੋਂ ਉੱਥੇ ਕੰਮ ਕਰ ਰਹੀਆਂ ਹੁੰਦੀਆਂ ਹਨ ਤਾਂ ਉਹਨਾਂ ਤੇ ਇਹ ਇਲਜ਼ਾਮ ਲਗਾਏ ਗਏ ਨੇ ਕਿ ਉਹ ਉੱਥੋਂ ਕੱਪੜਾ ਚੋਰੀ ਕਰਦੀਆਂ ਸੀ, ਜਿਸ ਦੇ ਦੌਰਾਨ ਉਹਨਾਂ ਨੂੰ ਫੜਿਆ ਜਾਂਦਾ ਹੈ ਰੰਗੇ ਹੱਥੀਂ ਅਤੇ ਤੁਰੰਤ ਹੀ ਉਹਨਾਂ ਵੱਲੋਂ ਇਹ ਘਟਨਾ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਇਹ ਗੱਲ ਦਾ ਪਤਾ ਲੱਗਦਾ ਹੈ ਮਾਲਕਾਂ ਅਤੇ ਸਟਾਫ ਨੂੰ, ਤਾਂ ਸਟਾਫ ਵੱਲੋਂ ਅਤੇ ਮਾਲਕਾਂ ਵੱਲੋਂ ਇਹ ਇੰਨੀ ਗੰਦੀ ਕਰਤੂਤ ਕੀਤੀ ਜਾਂਦੀ ਹੈ ਕਿ ਉਹਨਾਂ ਤਿੰਨਾਂ ਲੜਕੀਆਂ ਅਤੇ ਉਸ ਦੀ ਮਾਂ ਨੂੰ ਸਮਾਜ ਵਿੱਚ ਬੇਇੱਜ਼ਤ ਕੀਤਾ ਜਾਂਦਾ ਹੈ, ਉਹ ਵੀ ਉਹਨਾਂ ਦਾ ਮੂੰਹ ਕਾਲਾ ਕਰਕੇ ਅਤੇ ਉਹਨਾਂ ਦੇ ਗਲਾਂ ਵਿੱਚ ਤਖਤੀਆਂ ਪਾ ਕੇ, ਲੱਕੜ ਦੀਆਂ ਤਖਤੀਆਂ ਛੋਟੀਆਂ-ਛੋਟੀਆਂ ਉਹਨਾਂ ਦੇ ਗਲਾਂ ਵਿੱਚ ਪਾਈਆਂ ਜਾਂਦੀਆਂ ਹਨ, ਜਿਨ੍ਹਾਂ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਮੈਂ ਚੋਰ ਹਾਂ। ਜਿਸ ਦੇ ਦੌਰਾਨ ਇਹ ਸਾਰੀ ਗੱਲ ਵਾਪਰਦੀ ਹੈ ਅਤੇ ਇਸ ਦੀਆਂ ਵੀਡੀਓ ਵੀ ਵਾਇਰਲ ਕੀਤੀਆਂ ਜਾਂਦੀਆਂ ਹਨ।
ਜਦੋਂ ਹੀ ਇਸ ਗੱਲ ਦਾ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਪੁਲਿਸ ਕੋਲੇ ਵੀ ਇਹ ਵੀਡੀਓ ਚਲੀ ਜਾਂਦੀ ਹੈ, ਤਾਂ ਤੁਰੰਤ ਹੀ ਉੱਥੇ ਪੁਲਿਸ ਵੀ ਮੌਜੂਦ ਹੋ ਜਾਂਦੀ ਹੈ, ਜਿਸ ਦੇ ਦੌਰਾਨ ਪੁਲਿਸ ਦੇ ਇਹ ਬਿਆਨ ਹੁੰਦੇ ਹਨ ਕਿ ਤੁਸੀਂ ਆਪਣੇ ਕਾਨੂੰਨ ਨੂੰ ਹੱਥ ਵਿੱਚ ਕਿਉਂ ਲਿਆ? ਜੇਕਰ ਕੋਈ ਇਹੋ ਜਿਹੀ ਗੱਲ ਸੀ ਜਾਂ ਚੋਰੀ ਦੀ ਜਾਂ ਕੋਈ ਹੋਰ ਮਾਮਲਾ ਸੀ ਤਾਂ ਤੁਸੀਂ ਸਿੱਧਾ ਆ ਕੇ ਪੁਲਿਸ ਸਟੇਸ਼ਨ ਵਿੱਚ ਇਸ ਦੀ ਐਫ ਆਰ ਆਈ ਦਰਜ ਕਰਾਉਂਦੇ ਜਾਂ ਕੋਈ ਕਹਿੰਦੇ ਵੀ ਇਹਨਾਂ ਨੇ ਆਹ ਕੀਤਾ ਤਾਂ ਇਹਨਾਂ ਨੂੰ ਸਜ਼ਾ ਦਿਓ। ਤੁਸੀਂ ਇਹ ਕਾਨੂੰਨ ਆਪਣੇ ਹੱਥ ਵਿੱਚ ਕਿਉਂ ਲਿਆ? ਪੁਲਿਸ ਵੱਲੋਂ ਇਹ ਗੱਲ ਕਹੀ ਗਈ ਹੈ ਅਤੇ ਪੁਲਿਸ ਨੇ ਇਹਨਾਂ ਤੇ ਐਫ ਆਰ ਆਈ ਵੀ ਦਰਜ ਕਰ ਦਿੱਤੀ ਗਈ ਹੈ, ਜਿਸ ਦੇ ਦੌਰਾਨ ਇਹਨਾਂ ਨੂੰ ਸਜ਼ਾ ਵੀ ਮਿਲੇਗੀ ਅਤੇ ਪੁਲਿਸ ਵੱਲੋਂ ਇਹ ਕਿਹਾ ਗਿਆ ਹੈ ਕਿ ਤੁਹਾਨੂੰ ਅਜਿਹਾ ਕਰਨ ਦੀ ਕੋਈ ਲੋੜ ਨਹੀਂ ਸੀ। ਜੇਕਰ ਕੋਈ ਇਹੋ ਜਿਹਾ ਮਾਮਲਾ ਸੀ ਤਾਂ ਤੁਸੀਂ ਸਾਡੇ ਨਾਲ ਬੈਠ ਕੇ ਸਾਂਝਾ ਕਰ ਸਕਦੇ ਸੀ, ਅਸੀਂ ਇਸ ਨੂੰ ਸੁਲਝਾ ਦੇਣਾ ਸੀ। ਜੇਕਰ ਤੁਸੀਂ ਐਦਾਂ ਨਾ ਕਰਦੇ ਤਾਂ ਚੰਗਾ ਹੋਣਾ ਸੀ, ਕਿਉਂਕਿ ਉਹਨਾਂ ਵੱਲੋਂ ਤਿੰਨ ਲੜਕੀਆਂ ਅਤੇ ਉਸ ਦੀ ਮਾਂ ਨੂੰ ਬੇਇੱਜ਼ਤ ਕੀਤਾ ਗਿਆ ਹੈ ਮੂੰਹ ਕਾਲਾ ਕਰਕੇ, ਉਹ ਵੀ ਇੱਕ ਇਲਜ਼ਾਮ ਵਜੋਂ ਕਿ ਉਹ ਫੈਕਟਰੀ ਵਿੱਚ ਕੱਪੜੇ ਚੋਰੀ ਕਰਦੀਆਂ ਸੀ। ਹੁਣ ਤੁਸੀਂ ਦੇਖੋ ਕਿ ਕਿਹੋ ਜਿਹੀ ਗੱਲ ਹੈ, ਜੇਕਰ ਉਹਨਾਂ ਦਾ ਚੋਰੀ ਚਕਾਰੀ ਦਾ ਮਾਮਲਾ ਸੀ ਤਾਂ ਉਹ ਪੁਲਿਸ ਸਟੇਸ਼ਨ ਵਿੱਚ ਜਾਂਦੇ, ਉਹਨਾਂ ਤੇ ਕਾਰਵਾਈ ਕਰਵਾਉਂਦੇ ਜਾਂ ਉਹਨਾਂ ਨੂੰ ਉਹਨਾਂ ਦੀ ਸ਼ਿਕਾਇਤ ਕਰਾਉਂਦੇ, ਰਿਪੋਰਟ ਦਰਜ ਕਰਾਉਂਦੇ ਕਿ ਇਹਨਾਂ ਨੇ ਆਹ ਕੀਤਾ, ਪਰ ਉਹਨਾਂ ਨੂੰ ਉਹਨਾਂ ਔਰਤਾਂ ਨੂੰ ਬੇਇੱਜ਼ਤ ਕਰਨ ਦੀ ਕੀ ਲੋੜ ਸੀ? ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ।